ਉਰੇ ਲਾਓ, ਉੱਧਰ ਜਾਓ ਬਾਈ, ਇਹਨੂੰ ਲੈਬ ਵਾਲੇ ਨੂੰ ਨੇੜੇ ਲਾ ਲਓ। ਟਰਾਲੀ ਪਾ ਕੇ ਲਿਆਓ ਜੀ। ਵੀਰਾ ਜੀ ਆ ਜਾਓ। ਤੈਨੂੰ ਤਾਂ ਹੀ ਤਾਂ ਤੈਨੂੰ ਮਿਸ ਕੀਤਾ ਸੀ ਵੀ ਤੂੰ ਹੈ ਕਿੱਥੇ ਸੀ।
ਲਾਡੀ ਜੀ, ਇੱਕ ਮਿੰਟ ਜੀ। ਉਧਰ ਅਰਸ਼ ਭੀਖੀ ਤੇ ਹਰਮਨ ਖੱਦੜਾ ਸਾਡੇ ਵੀਰ ਪੁੱਜੇ ਹੋਏ ਆ। 27 ਮਾਰਚ ਹੋਣੀ ਹੈ ਕਹਿੰਦੇ ਭੀਖੀ ਪਿੰਡ ਦੇ ਵਿੱਚ ਵਾਲੀਬਾਲ 31 ਦਾ ਕਹਿੰਦੇ ਮਹਾਕੁੰਭ ਜਿਹੜਾ ਕਰਵਾਇਆ ਜਾ ਰਿਹਾ ਹੈ, ਜਿੱਥੇ ਪਹਿਲਾ ਇਨਾਮ 1,21,000, ਦੂਜਾ ਇਨਾਮ 71,000 ਹੈ। ਸਾਡੇ ਵੀਰ ਜਿਹੜੇ ਉਹ 27 ਮਾਰਚ ਭੀਖੀ ਪਿੰਡ ਦੇ ਵਿੱਚ ਵਾਲੀਬਾਲ ਦੇ ਮੈਚ ਕਰਵਾਏ ਜਾਣਗੇ। ਪ੍ਰਦੀਪ ਸਿੰਘ ਜੀ ਚੀਨਾ ਟਰਾਲੀ ਕੋਲ ਪੁੱਜਣ ਜੀ। ਹੈਲੋ।
ਬਾਈ ਜੀ, ਕਮੇਟੀ ਜਿਹੜੀ ਫੈਸਲਾ ਲੈ ਰਹੀ ਆ ਵੀ ਵੈਸੇ ਤਾਂ ਇਦਾਂ ਦਾ ਕੰਮ ਨਾ ਹੋਵੇ, ਪਰਮਾਤਮਾ ਅੱਗੇ ਇਹੀ ਅਰਦਾਸ ਹੈ, ਪਰ ਜੇ ਇਹ ਲੀਹ ਕਹਿੰਦੇ ਖਰਾਬ ਹੋ ਗਈ ਤਾਂ ਵੀਰੇ ਉਹ ਮੈਚ ਰੋਕ ਕੇ ਉਹ ਲੀਹ ਦੀ ਸੈਟਿੰਗ ਕੱਚੀ ਆ, ਮਿੱਟੀ ਪਾਈ ਜਾਊ ਤੇ ਫੇਰ ਮੈਚ ਹੋਣਗੇ, ਨੋਟ ਕਰ ਲਓ ਜੀ ਸਾਰੇ ਟਰੱਕਾਂ ਵਾਲੇ ਭਰਾ। ਕਮੇਟੀ ਵੱਲੋਂ ਜਿਹੜੀ ਇਹ ਪਹਿਲਾਂ ਜਿਹੜੀ ਅਨਾਉਂਸ ਕਰਵਾਈ ਗਈ ਹੈ ਅਨਾਉਂਸਮੈਂਟ। ਇੰਦਰ ਬਾਈ, ਲੈ ਆ ਟਰੈਕਟਰ ਯਾਰ, ਬਹੁਤ ਟਾਈਮ ਹੋ ਗਿਆ ਬਾਈ, ਲੈ ਆਓ ਜੀ, ਲੈ ਆਓ ਟਰੈਕਟਰ ਲਿਆਓ।
ਤਰਨ ਸਪੇਨ ਸਾਡਾ ਵੀਰ, ਉਹਦਾ ਵੀ ਬਹੁਤ ਵੱਡਾ ਯੋਗਦਾਨ ਆ, ਵੱਡਾ ਧੰਨਵਾਦ ਆ ਤਰਨ ਸਪੇਨ।
ਇੱਕ ਸਿੰਮਾ ਨੰਗਲਾ ਤੋਂ ਬੱਚਾ ਜੀ, ਉਹ ਟਰਾਲੀ ਕੋਲ ਆ ਕੇ ਮਿਲੇ। ਸਿੰਮਾ ਨੰਗਲਾ। ਕਾਲਾ ਪੰਨੂ ਜੀ, ਉਹ ਵੀ ਆ ਜਾਣ ਜੀ। ਸੁਖਵੰਤ ਸਿੰਘ ਡਕੌਂਦਾ ਪ੍ਰਧਾਨ, ਮਨਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ।
ਹੈਲੋ, ਆ ਮੂਹਰਲੀ ਗਲੀ ਤੋਂ ਟਾਇਰ ਗਾਹਾਂ ਨਾ ਜੀ ਨਾਲ
ਬਾਬੇ ਤੇ ਉਦਘਾਟਨ ਕੀਤਾ ਜਾਵੇਗਾ ਜੀ। ਕਿਸਾਨ ਯੂਨੀਅਨ ਡਕੌਂਦਾ ਵਾਲੇ ਉਹ ਵੀ ਆ ਜਾਣਗੇ, ਉਦਘਾਟਨ ਕੀਤਾ ਜਾਵੇਗਾ। ਕੈਮਰਾਮੈਨ ਆਵੇ ਜੀ, ਕੈਮਰਾਮੈਨ ਸਾਰੇ ਵੀਰ ਨਾਲ ਹੋ ਜਾਣ।
ਉਹ ਬਾਲੀ ਕਿੱਥੇ ਆ? ਉਹ ਵੀ ਆਵੇ ਭਾਈ ਨਾਲ ਬਾਲੀ।
ਬਾਲੀ ਖੱਟੜਾ।
ਫੁੱਲ ਵਾਲੀ ਜੈਕਟ ਪਾਈ ਫਿਰਦਾ ਬਾਲੀ ਵੀ ਆ ਜਾਓ।
ਬਾਪੂ ਰੋ ਰਹੀ ਕੋਈ ਨਾ, ਰਹਿਣ ਦੇ, ਰਹਿਣ ਦੇ।
ਤਾਰੀ ਬਾਈ ਹੋਣੀ ਸਾਰੇ ਆ ਜਾਓ ਜੀ, ਸਾਰੇ ਆ ਜਾਓ ਉਦਘਾਟਨ ਚ। ਹੋ ਜਾਓ, ਹੋ ਜਾਓ ਬਾਈ, ਖਾਨਪੁਰ ਵਾਲੇ ਸਾਰੇ ਹੋ ਜਾਓ।
ਹੈਗਾ ਅਮਨ ਮੂਹਰੇ, ਮਿਕਸ ਕਰ ਦਿੰਦੇ ਨੇ ਆਪਣਾ।
ਬਾਲੀ ਸੇ ਜਲਦੀ ਆ ਜਾ ਬਾਲੀ। ਬਾਲੀ ਨੇ ਤਾਂ ਉਹੀ ਹਰੀ ਕ੍ਰਾਂਤੀ ਲੈ ਆਂਦੀ। ਹੁਣ ਹਰੀ ਕ੍ਰਾਂਤੀ ਤੋਂ ਰੰਗ ਥੋੜਾ ਜਿਹਾ ਜਿਹੜਾ ਸੁਨਹਿਰੀ ਹੋਣਾ ਗਾ, ਪਰ ਬਾਲੀ ਨੇ ਸੁਨਹਿਰੀ ਰੰਗ ਵਾਲੀ ਜੈਕਟ ਵੀ ਥੋੜੀ ਜਿਹੀ ਉਦਾਂ ਦੀ ਬਹਾਰ ਵਾਲੀ ਗੱਲ ਆ। ਇੱਧਰ ਸਨਮਾਨ ਹੋ ਗਿਆ। ਖਾਂਗੜੇ ਵਾਲਾ।
ਆ ਜਸਵੰਤ ਸੰਧੀਲਾ ਆ ਗਿਆ। ਵਾਹ ਜੀ ਵਾਹ।
ਇਹ ਪੀਟਰ ਐਮਡੀ ਸਾਹਿਬ ਨੇ, ਪੀਟਰ ਬੈਲਟ ਵਾਲੇ, ਧੰਨਵਾਦ। ਨੰਬਰਦਾਰ ਸਾਹਿਬ ਵੀ ਪਹੁੰਚ ਗਏ ਨੇ।
ਕਿਸਾਨ ਯੂਨੀਅਨ ਡਕੌਂਦਾ ਵਾਲੇ ਵੀਰ ਆਏ ਹੋਏ ਆ।
ਪਾਸੇ ਆ ਜਾਓ, ਇੱਧਰਲੇ ਪਾਸੇ ਆ ਕੁਰਸੀ। ਹਾਂਜੀ, ਹਾਂਜੀ, ਜ਼ਰੂਰ। ਰੁਕੋ ਬਾਈ, ਰੁਕੋ। ਜੈਕਾਰੇ ਦੇ ਨਾਲ ਪਹਿਲਾ ਮੈਚ ਸ਼ੁਰੂ ਹੋਣ ਜਾ ਰਿਹਾ, ਜੱਗੇ ਦੂਜੇ ਨੂੰ ਤੇ ਤੀਜੇ ਨੂੰ ਕਾਲਾ ਕਰਕੇ ਰੱਖ ਦੀਂ ਕੰਮ। ਇਹ ਟਰੈਕਟਰ ਕਹਿੰਦੇ ਖਾਨਪੁਰ ਤੋਂ ਪੁੱਜਿਆ, ਪਿੰਦਰ ਨਾਮ ਆ। ਜੈਕਾਰੇ ਦੇ ਨਾਲ ਜਿਹੜੀ ਅੱਜ ਦੇ ਇਸ ਟੂਰਨਾਮੈਂਟ ਦੇ ਪਹਿਲੇ ਮੁਕਾਬਲੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਮੇਰੇ ਵੀਰੋ। ਬੋਲੋ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਕਹਿੰਦੇ ਖਾਨਪੁਰੀਆ ਪਿੰਦਰਾ ਮੇਰੇ ਵੀਰੋ ਕੈਨੇਡਾ ਤੋਂ ਪੁੱਜਿਆ ਹੋਇਆ, ਕੈਨੇਡਾ ਦੇ ਕਹਿੰਦੇ ਬਰੈਂਪਟਨ ਸ਼ਹਿਰ ਦੇ ਵਿੱਚ ਰਹਿੰਦਾ ਮੇਰੇ ਵੀਰੋ ਖਾਨਪੁਰੀਆ ਪਿੰਦਰ। ਲਓ ਮੁਕਾਬਲਾ ਇਸ ਵੇਲੇ ਸ਼ੁਰੂ ਹੋਣ ਲੱਗਿਆ। ਆਹ ਕਹਿੰਦੇ ਲਾਲ ਘੋੜਾ ਲੈ ਕੇ ਪੁੱਜ ਗਿਆ। ਆਹ ਹੋ ਗਿਆ ਸ਼ੁਰੂ।
ਉਹ ਸਾਹਮਣੇ ਦੌੜ ਗਿਆ ਮੇਰੇ ਵੀਰੋ, ਲਾਲ ਘੋੜਾ ਲੈ ਕੇ ਦੌੜ ਗਿਆ। ਲਾਲ ਘੋੜਾ ਕਹਿੰਦੇ ਸਟੈਂਡਰਡ ਹੈ। ਉਹ ਸਟੈਂਡਰਡ ਟਰੈਕਟਰ ਜੱਗਿਆ ਕਿੱਥੇ ਬਣਦਾ, ਜਾਣਕਾਰੀ ਦਿਓ ਹੀ ਗੱਭਰੂਆ ਜਰਾ ਕਾ। ਸਟੈਂਡਰਡ ਟਰੈਕਟਰ ਕਿੱਥੇ ਬਣਦਾ? ਇਹ ਕਹਿੰਦੇ ਬਰਨਾਲਾ ਜ਼ਿਲ੍ਹਾ, ਹੰਡਿਆਇਆ ਪਿੰਡ, ਹੰਡਿਆਇਆ ਪਿੰਡ ਬਰਨਾਲਾ ਜ਼ਿਲ੍ਹਾ, ਉੱਥੇ ਤਿਆਰ ਹੁੰਦਾ ਵੀਰੇ।
ਆਹ ਕੈਂਚੀਆਂ ਤੇ ਕਹਿੰਦੇ ਫੈਕਟਰੀ ਆ, ਉੱਥੇ ਬਣਦੇ ਆ ਮੇਰੇ ਵੀਰੋ, ਹੰਡਿਆਏ ਦੇ ਵਿੱਚ ਬਣਦਾ। ਆਹ ਕਹਿੰਦੇ ਮੇਰੇ ਵੀਰੋ ਲਾਲ ਘੋੜਾ ਪਿੱਤਰ ਖਾਨਪੁਰੀ ਆਉਂਦਾ।
ਹਾਂ ਵੀਰੇ, ਟਰਾਲੀ ਦੇ ਵਿੱਚ ਬਹੁਤੇ ਬੰਦੇ ਨਾ ਚੜਿਓ, ਇਹ ਰੇੜੇ ਵਾਂਗੂ ਕਿਤੇ ਲਾਲ ਨਾ ਹੋ ਜੇ, ਤਾਂ ਕਰਕੇ ਇਹ ਬੇਨਤੀ ਹੈ। ਹਾਂ, ਉਸੇ ਕਰਕੇ ਟਰੈਕਟਰ ਪਾ ਦਿਓ ਵੀਰੇ, ਬੰਦੇ ਬਾਹਲੇ ਚੜਨਗੇ। ਬੈਠੋ ਸਰ, ਬੈਠੋ ਪਲੀਜ਼। ਚੇਅਰ ਲਓ ਸਰ, ਚੇਅਰ ਨਾਲ ਇੱਕ ਟਰੋਫੀ।
ਉਰੇ ਆ ਕੇ ਭੱਜ ਜਾਣਾ ਹੈ।
ਬਹੁਤ ਬਹੁਤ ਧੰਨਵਾਦ। ਆਓ ਸਾਹਮਣੇ ਗੱਡੀ ਭਾਵੇਂ ਥੋੜੀ ਘੱਟ ਲੱਗਦੀ ਹੈ ਟਰੈਕਟਰ ਦੀ, ਪਰ ਪੋਜੀਸ਼ਨ ਵਧੀਆ, ਗਰਾਊਂਡ ਵਧੀਆ ਲੱਗਦਾ। ਖੇਡੋ ਜਵਾਨਾ। ਉਹ ਮੇਲਾ ਕਟਾਰੀ ਪਿੰਡ ਦਾ, ਸਮੂਹ ਗ੍ਰਾਮ ਪੰਚਾਇਤ ਤੇ ਨਗਰ ਨਿਵਾਸੀ ਪਿੰਡ ਕਟਾਰੀ ਦੀ ਤਰਫੋਂ। ਉਹ ਮੇਰੇ ਵੀਰੋ, ਅੱਜ ਦਾ ਇਹ ਜਿਹੜਾ ਖੇਡ ਮੇਲਾ ਉਹ ਸ਼ੁਰੂ ਹੋ ਚੁੱਕਿਆ, ਕਿਉਂਕਿ ਪਹਿਲਾਂ ਸਿੰਪਲਾਂ ਤੇ ਚੱਲੇ 33 ਟਰੈਕਟਰ ਨੇ। ਜੱਗਾ ਜੀ, ਕੰਮ ਖਿੱਚ ਕੇ ਰੱਖੋ ਤੇ ਨਾਲ ਜੈਲੀ ਵੀਰੇ ਛੱਲਾ ਭੇਜੋ ਛੱਲਾ।
ਅਗਲਾ ਟਰੈਕਟਰ ਵੀਰਾ ਜੀ ਜਲਦੀ ਆਪਾਂ ਲੈ ਆਈਏ।
ਬਈ ਜਿਹੜੇ ਜਦੋਂ ਆਪਾਂ ਕੈਨੇ ਪਾਉਂਦੇ ਸੀ, ਐਂਟਰੀਆਂ ਵਾਲੇ ਨਾਂ ਲਿਖੇ ਸੀ ਕਿਹੜੇ ਬੈਟਰੀਆਂ ਤੇ ਪੇਜਾਂ ਤੇ, ਉਹ ਦੋ ਪੇਜ ਜਿਹੜੇ ਵੀਰਾਂ ਕੋਲੇ ਨੇ ਉਹ ਸਾਡੇ ਕੋਲੇ ਭੇਜ ਦਿਓ ਕਰਨ। ਧੰਨਵਾਦ ਕਰਦੇ ਆ।
ਲਾਲ ਖਾਨਪੁਰੀਆ ਮੇਰੇ ਵੀਰੋ, ਲਾਲ ਘੋੜਾ ਮੇਰੇ ਵੀਰੋ ਇਸ ਵੇਲੇ ਔਰ ਆਉਂਦਾ।
ਖੜ ਗਿਆ, ਫੇਰ ਟੁੱਟ ਗਿਆ।
ਹੈਲੋ ਜੀ,
ਖੜ ਗਿਆ, ਖੜ ਗਿਆ ਬਾਈ। ਟੋਚਨ ਪਊ ਹੁਣ ਇਹਨੂੰ।
ਹੈਲੋ, ਜੇਸੀਬੀ ਕਿੱਧਰ ਨਹੀਂ ਦਿਖਾਈਏ, ਜੇਸੀਬੀ ਵਾਲਾ।
ਜੇਸੀਬੀ ਆ ਰਹੀ ਹੈ ਜੀ, ਦੂਜਾ ਨੰਬਰ। ਦੂਜੇ ਨੰਬਰ ਵਾਲਾ ਹੈਗਾ ਬਈ, ਹੱਥ ਖੜਾ ਕਰਕੇ ਦੱਸੋ, ਨਹੀਂ ਤੀਜੇ ਨੰਬਰ ਵਾਲਾ ਆਵੇ ਟਰਾਲੀ ਦੇ ਨੇੜੇ। ਦੂਜੇ ਵਾਲਾ ਹੈਗਾ ਤਾਂ ਆ ਜੇ, ਨਹੀਂ ਤੀਜੇ ਵਾਲਾ ਜੱਗਾ ਜੀ ਇੱਕ ਵਾਰੀ ਫੋਟੋ ਖਿੱਚ ਲਓ, ਚਾਹ ਦੀ ਪ੍ਰਮੋਸ਼ਨ ਆ ਮਿਲ ਕੇ। ਗੁਰਮੀਤ ਘੁੰਗਰਾਲਾ 605। ਸਾਡਾ ਇਦਾਂ ਦੀ ਫੀਲਿੰਗ ਲੱਗਦੀ ਹੈ ਜਿਵੇਂ ਬੱਸ ਦੇ ਵਿੱਚ ਭੀੜ ਬਹੁਤੀ ਹੁੰਦੀ, ਆਪਾਂ ਖੜੇ ਜਾਂਦੇ ਹੁੰਦੇ ਆ, ਜਾਂ ਸਟਾਰ ਦੇ ਮੇਲੇ 'ਤੇ ਟਰਾਲੀ 'ਤੇ ਇਦਾਂ ਖੜ ਕੇ ਜਾਂਦੇ ਹੁੰਦੇ ਸੀਗੇ। ਉੱਥੇ ਝਲੀਟੇ ਦਾ ਅਖਾੜਾ ਵੀ ਲੱਗਦਾ ਹੁੰਦਾ ਸੀ, ਪਰ ਅੱਜ ਟਰਾਲੀ 'ਚ ਸਾਡੇ ਬਾਲੀ ਖੱਤੜਾ ਜੀ ਬੈਠੇ ਨੇ, ਇਹਨਾਂ ਦਾ ਵੀ ਪਾਵੋ ਲਾ ਕੇ ਉੱਚੀ।
ਇੱਥੇ ਤੈਨੂੰ ਕਿਹਾ ਨਹੀਂ, ਇੱਥੇ ਜ਼ੋਰ ਲੱਗਣਾ। ਗੇਅਰ ਛੋਟਾ ਕਰਨਾ ਪੈਂਦਾ ਨਾ ਉਰੇ ਮੋੜ ਤੇ।
ਜੀਤਾ ਖੱਤੜਾ ਵੀ ਆ ਜਾਵੇ। ਅਗਲਾ ਟਰੈਕਟਰ ਆ ਜੀ ਜਿਹੜਾ, ਉਹ ਗਰਾਊਂਡ ਦੇ ਵਿੱਚ ਆਵੇ। ਗੁਰਮੀਤ ਘੁੰਗਰਾਲਾ 605, ਬਲਵੀਰ ਸੋਨਾਲੀਕਾ, ਇਹ ਵੀ ਟਰੈਕਟਰ ਗਰਾਊਂਡ ਦੇ ਨੇੜੇ ਰਹੇਗਾ, ਬਲਵੀਰ ਸੋਨਾਲੀਕਾ। ਮੋਬਾਈਲ ਵਾਲਾ ਟਾਈਮ ਲਾਉਂਦਾ ਤੂੰ। ਲਓ ਸਾਹਮਣੇ ਦੇਖੋ ਮੇਰੇ ਵੀਰੋ। ਲਓ ਸਹਾਰਨ ਅੱਜ ਜੱਸੇ ਨੇ ਕਹਿੰਦੇ ਮੋਬਾਈਲ ਕੱਢ ਲਿਆ, ਕਹਿੰਦਾ ਟਾਈਮ ਮੈਂ ਲਾਉਣਾ, ਪਰ ਦੂਜੇ ਪਾਸੇ ਉਹ ਟਾਈਮ ਤਾਂ ਟਰੈਕਟਰ ਨੇ ਲੱਗਣਾ, ਆਪਾਂ ਤਾਂ ਟਾਈਮ ਫੜਨਾ ਹੈ, ਆਪਾਂ ਤਾਂ ਟਾਈਮ ਫੜਨਾ, ਟਾਈਮ ਲਾਉਣਾ ਟਰੈਕਟਰ ਨੇ ਮੇਰੇ ਮਿੱਤਰੋ। ਇਹ ਕਹਿੰਦੇ ਦੂਜੇ ਨੰਬਰ, ਤੀਜੇ ਨੰਬਰ ਵਾਲਾ ਟਰੈਕਟਰ ਪੁੱਜ ਗਿਆ। ਔਰ ਸਾਹਮਣੇ ਰਵੇ ਬੰਦਾ ਨੇ ਸੋਚੀ ਜਾਂਦੇ ਨੇ ਵੀ ਤਰੀਕ ਕਿਹੜੀ ਰੱਖੀ ਜਾਵੇ, ਉਹ ਵੀ ਸੋਚੀ ਜਾਂਦੇ ਨੇ ਮੇਰੇ ਮਿੱਤਰੋ।
ਇਹ ਮਾਰਦਾ ਜ਼ੋਰ।
ਐਨ ਕਹਿੰਦੇ ਵੀ ਗੱਲਾਂ ਟਿਕਾਣੇ ਲੱਗੀਆਂ ਜਾਂਦੀਆਂ ਨੇ। ਉਹ ਬੱਲੇ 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 ਹੁੰਦੀ ਹੋਈ ਮੇਰੇ ਮਿੱਤਰੋ, ਖੇਡ ਦੇ ਮੈਦਾਨ ਦੇ ਵਿੱਚ। ਇਹ ਕਹਿੰਦੇ ਪੈਲਸ ਕੈਨੀ ਗੋਸਲਾ, ਇਹ ਟਰੈਕਟਰ ਦਾ ਬੇਲ ਪ੍ਰਿੰਟ ਆ, ਸੁੱਖਾ ਜੈਲਦਾਰ, ਉਹਦਾ ਸਪਾਂਸਰ ਕੀਤਾ ਹੋਇਆ ਟਰੈਕਟਰ ਹੈ।
ਇੱਥੇ ਆ ਗਈ ਪੰਗਾ ਫਿਰ। ਨਹੀਂ ਪੈਂਦਾ।
ਤੇ ਨਾਲ ਕਹਿੰਦੇ ਉਹ ਕਹਿੰਦੇ ਨੱਚਦਾ ਟੱਪਦੀ ਆਉਂਦਾ ਜੱਟਿਆ, ਨੱਚਦਾ ਟੱਪਦੀ ਆਉਂਦਾ।
ਨੱਚਦਾ ਆਉਂਦਾ, ਨੱਚਦਾ ਭਾਈ।
ਹਾਂ ਬਾਈ ਮੇਰੇ, ਉਹ ਮੇਰੇ ਬਾਈ ਟਰਾਲੀ ਦੀ ਸ਼ਾਨ ਬੱਚੇ ਕੌਣ ਬਣਿਆ ਹੋਇਆ, ਦੇਖੀ ਕੌਣ ਹੋਇਆ ਟਰਾਲੀ ਦੇ ਵਿੱਚ। ਉਹ ਟਰਾਲੀ 'ਚ ਕੌਣ ਖੜਾ ਹੈ? ਆਓ ਸਾਹਮਣੇ ਕਹਿੰਦੇ ਬਾਬੀ ਆਓ ਖੁਸ਼ਬੂ ਖੜੀ ਹੋ ਗਿਆ ਬੰਦਾ
ਇਹਨੂੰ ਕਰ
ਖਿੱਚ ਖਿੱਚ ਖਿੱਚ, ਆ ਬੱਲੇ ਬੱਲੇ ਹੋਈ ਪਈ ਆ।
ਹੁਣ
ਕਈ ਬਾਈ ਟਰਾਲੀ ਪਾ ਦੋ, ਧੂਣਾ ਪੱਟਦੀ ਜਾਂਦੀ ਆ ਟਰਾਲੀ। ਇਹ ਹੈ ਤੇ ਗੋਗੀ ਮਾਜਰੇ ਦੀ ਟਰਾਲੀ ਆ।
ਕਿੰਨੇ ਕਿਹੜੇ ਲਾਉਣੇ ਆ?
ਵੀਰਾ ਜੀ ਬਹਿ ਕੇ ਮੈਚ ਦੇਖ ਲਓ, ਮੈਚ ਬਹਿ ਕੇ ਦੇਖ ਲਓ, ਗੱਲਾਂ ਟਿਕਾਣੇ ਲੱਗਦੀਆਂ ਜਾਂਦੀਆਂ ਨੇ। ਇਸ ਤੋਂ ਬਾਅਦ ਗੁਰਮੀਤ ਘੁੰਗਰਾਲਾ ਦੇ ਵਿੱਚ ਰਵੇ ਗੁਰਮੀਤ ਘੁਗਰਾਣਾ, ਤਿਆਰੀ ਦੇ ਵਿੱਚ ਰਵੇ। ਤੇ ਦੂਜਾ ਮੈਚ, ਤੀਜਾ ਮੈਚ।
ਆ ਕੀ ਹੋ ਗਿਆ ਉਹਨੂੰ? ਉਹਨੂੰ ਕੀ ਹੋ ਗਿਆ? ਇਹ ਕੀ?
ਇੱਕ ਹੀ ਚੱਕਰ ਲਾਉਣਾ ਜੀ, ਇੱਕ ਲਾ ਦਾਂ।
ਫਿਲਟਰ ਪਾੜ ਗਿਆ ਉਹਦੇ, ਮੈਨੂੰ ਲੱਗਦਾ।
ਬਈ ਗੁਰਮੀਤ ਘੁਗਰਾਣਾ 605, ਉਹ ਟਰੈਕਟਰ
ਜੇਸੀਬੀ ਵਾਲੇ ਨਹੀਂ ਚੱਕਰ ਲਾਉਂਦਾ ਮਗਰ।
ਹਾਂ।
ਗੁਰਮੀਤ ਘੁਗਰਾਣਾ।
ਦੋਏ ਗਏ।
ਸਹੀ ਗੱਲ ਹੈ ਜੀ।
ਕੱਲ੍ਹ ਕਹਿੰਦੇ ਇਹ ਤੋਂ ਵੱਧ ਸੀਗੀ ਦਲਦਲ ਉੱਥੇ ਖੜੀ।
ਕੱਲ੍ਹ ਪਤਾ ਨਹੀਂ ਕੌਣ ਲੈ ਗਿਆ ਉੱਥੋਂ ਨਾਮ।
ਇੱਥੇ ਆਏ 11.5 ਵਾਲੇ ਕਹਿੰਦੇ ਲੈ ਕੇ ਗਏ ਨੇ ਚਮਕੌਰ ਸਾਹਿਬ ਵਾਲੇ।
ਚਮਕੌਰ ਸਾਹਿਬ।
ਪੰਚ ਟਰਾਲੀ ਕੋਲੇ ਆਓ ਜੀ। ਬਾਈ ਇਹ ਟਰੈਕਟਰ ਭੇਜੀਏ ਜੀ, ਜੇਸੀਬੀ ਜਾਂ ਆਪਣੇ ਆਪ ਬਾਰੇ। ਜੇਸੀਬੀ ਆਓ ਜੀ। ਮੂਹਰੇ ਕੋਈ ਟੋਚਨ ਵਾਲਾ ਟਰੈਕਟਰ। ਰੈਡੀ ਹੈ ਜੀ।
ਚਲੋ।
ਅੱਜ ਸਾਡੇ ਪਿੰਡ ਰਾੜਾ ਸਾਹਿਬ ਦੇ ਨਾਲ, ਰਾੜਾ ਸਾਹਿਬ ਪਵਿੱਤਰ ਧਰਤੀ ਦੇ ਨਾਲ ਪਿੰਡ ਕਟਾਰੀ ਟਰੈਕਟਰ ਮੁਕਾਬਲਾ ਹੋਇਆ। ਨਸ਼ਿਆਂ ਤੋਂ ਰਹਿਤ ਬਹੁਤ ਹੀ ਵਧੀਆ ਮੁਕਾਬਲਾ ਬੱਚਿਆਂ ਦਾ ਦਿਖਾਇਆ ਗਿਆ ਵਾ, ਜਿਹਦੇ ਵਿੱਚ ਕਿ ਬਹੁਤ ਉਪਰਾਲਾ ਕੀਤਾ ਪਿੰਡ ਵਾਲਿਆਂ ਨੇ। ਅਸੀਂ ਸਾਰਿਆਂ ਨੂੰ ਇਹ ਕਹਿੰਦੇ ਹਾਂ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ। ਜਿਹੜਾ ਮੁਕਾਬਲਾ ਹੁੰਦਾ ਹੈ, ਬਹੁਤ ਵਧੀਆ ਹੁੰਦਾ ਭਾਈ। ਇਹ ਕਿਤੇ ਕਿਤੇ ਪਿੰਡਾਂ ਦੇ ਵਿੱਚ ਕਰਾਉਂਦੇ ਆ। ਮੈਂ ਤਾਂ ਹਰ ਇੱਕ ਨੂੰ ਇਹ ਕਹੂੰਗਾ ਵੀ ਹਰ ਇੱਕ ਪਿੰਡ ਦੇ ਵਿੱਚ ਹੋਣਾ ਚਾਹੀਦਾ ਇਹ। ਹਰ ਇੱਕ ਪਿੰਡ ਨੂੰ ਚਾਹੀਦਾ, ਪੰਚਾਂ ਸਰਪੰਚਾਂ ਨੂੰ ਮੇਨ ਬੇਨਤੀ ਆ ਵੀ ਇਹ ਮੇਨ ਆਪਣੇ ਪਿੰਡਾਂ ਦੇ ਵਿੱਚ ਟਰੈਕਟਰ ਮੁਕਾਬਲਾ ਸਾਰੇ ਕਰਾਇਆ ਕਰੋ ਜੀ।
ਹੈਲੋ।
ਬਹੁਤ ਹੀ ਵਧੀਆ ਜ਼ੋਰ ਲੱਗਦਾ ਟਰੈਕਟਰਾਂ ਦਾ, ਪਤਾ ਲੱਗਦਾ ਵੀ ਜ਼ੋਰ ਕੀ ਹੁੰਦਾ।
ਜਾਵੇਗਾ ਜੀ।
ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਪਿੰਡ ਕਟਾਰੀ ਵਾਲਿਆਂ ਨੇ ਜਿਹੜਾ ਕਰਾਇਆ ਮੁਕਾਬਲਾ।
ਕੀਤਾ ਜਾਵੇਗਾ।
ਸਾਨੂੰ ਮਾਣ ਆ ਇਹਨਾਂ 'ਤੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ।
ਸਾਡੇ ਵੀਰ ਨਾਲ ਹੋ ਜਾਣ। ਉਹ ਬਾਲੀ ਕਿੱਥੇ?
ਤੇ ਹਰ ਇੱਕ ਪਿੰਡ ਦੇ ਵਿੱਚ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ।
ਬਾਲੀ ਖੱਟੜਾ।
ਬਹੁਤ ਵਧੀਆ ਲੱਗਿਆ, ਮਨ ਨੂੰ ਸਕੂਨ ਮਿਲਿਆ ਦੇਖ ਕੇ।
ਕੋਈ ਨਾ ਰਹਿਣ।
ਜ਼ੋਰ ਟਰੈਕਟਰਾਂ ਦਾ ਲੱਗਿਆ ਉਹ ਅਲੱਗ ਆ, ਜਿਹੜਾ ਦਿਲਾਂ ਦਾ ਜ਼ੋਰ ਲੱਗਿਆ ਉਹ ਅਲੱਗ ਚੀਜ਼ ਆ ਬਾਈ ਜੀ। ਹਰ ਇੱਕ ਬੰਦੇ ਨੂੰ ਮਨ ਦੇ ਵਿੱਚ ਇਹ ਆ ਵੀ ਆਪਾਂ ਇੱਕ ਮੁਕਾਬਲਾ, ਚਾਹੇ ਕਬੱਡੀ ਦਾ ਹੋ ਗਿਆ, ਫੁੱਟਬਾਲ ਦਾ ਹੋ ਗਿਆ, ਵਾਲੀਬਾਲ ਦਾ ਹੋ ਗਿਆ, ਮੁਕਾਬਲਾ ਤਾਂ ਮੁਕਾਬਲਾ ਹੀ ਹੁੰਦਾ।
ਹਰ ਇੱਕ ਤਰੀਕੇ ਨਾਲ ਜਿਹੜੀ ਗੇਮ ਆ, ਗੇਮ ਨੂੰ ਆਪਾਂ ਵੱਧ ਤੋਂ ਵੱਧ ਵਧਾ ਕੇ ਅੱਗੇ ਲੈ ਕੇ ਆਈਏ।
ਬਾਲੀ ਜਲਦੀ ਆ ਜਾ ਬਾਲੀ। ਬਾਲੀ ਤੇ ਤਾਂ ਉਹੀ ਹਰੀ ਕ੍ਰਾਂਤੀ ਲੈ ਆਂਦੀ।
ਗੇਮ ਦੇ ਵਿੱਚ ਹਰ ਇੱਕ ਬੱਚੇ ਨੂੰ ਪਾਈਏ, ਚਾਹੇ ਉਹ ਗਰੀਬ ਦਾ ਬੱਚਾ ਵਾ, ਚਾਹੇ ਉਹ ਮਿਡਲ ਕਲਾਸ ਦਾ ਵਾ, ਚਾਹੇ ਉਹ ਜਨਰਲ ਕੈਟਾਗਰੀ, ਸ਼ਡਿਊਲ ਕਾਸਟ, ਜੋ ਵੀ ਆ।
ਹੁਣ ਹਰੀ ਕ੍ਰਾਂਤੀ ਤੋਂ ਰੰਗ ਥੋੜਾ ਜਿਹਾ ਜਿਹੜਾ ਸੁਨਹਿਰੀ ਹੋਣਾ ਆ, ਪਰ ਬਾਲੀ ਨੇ ਸੁਨਹਿਰੀ ਰੰਗ ਵਾਲੀ ਜੈਕਟ ਵੀ ਥੋੜੀ ਜੀ ਉਦਾਂ ਹੀ ਬਹਾਰ ਵਾਲੀ ਗੱਲ ਆ।
ਬਟ ਕਹਿਣ ਦਾ ਮਤਲਬ ਇਹ ਆ ਵੀ ਗੇਮ ਦੇ ਵਿੱਚ ਹਰ ਇੱਕ ਬੱਚੇ ਨੂੰ ਲੈ ਕੇ ਆਓ।
ਇਧਰ ਸਨਮਾਨ ਹੋ ਗਿਆ
ਜਿਹੜੇ ਬੱਚੇ ਦੀ ਤਮੰਨਾ ਗੇਮ ਖੇਡਣ ਦੀ ਆ, ਉਹਨੂੰ ਗੇਮ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ ਜੀ। ਅਸੀਂ ਹੁਣ ਪੜ੍ਹ ਲਿਖ ਕੇ ਵੀ ਸਾਰਾ ਕੁਛ ਕਰਕੇ ਇਹੀ ਚੀਜ਼ਾਂ ਦਾ ਰਿਜ਼ਲਟ ਕੱਢਿਆ ਜੀ।
ਨਾਲ।
ਆ ਜਸਵੰਤ ਸਿੰਘ ਢੀਂਸਾ ਆ ਗਿਆ।
ਸਾਡੇ ਵੀ 80 ਦਾ ਜਨਮ ਆ, 78 ਦਾ ਰਿਜ਼ਲਟ ਇਹੀ ਕੱਢਿਆ ਹੋਇਆ ਵੀ ਸਭ ਤੋਂ ਉੱਪਰ ਗੇਮ ਆ, ਗੇਮ ਤੋਂ ਉੱਪਰ ਕੁਛ ਨਹੀਂ।
ਵਾਹ ਜੀ ਵਾਹ।
ਐਮਡੀ ਸਾਹਿਬ ਨੇ ਪੀਟਰ ਬੈਲਟ ਵਾਲੇ, ਧੰਨਵਾਦ
ਜਿਹੜਾ ਬੱਚਾ ਗੇਮ ਖੇਡਦਾ ਉਹਨੂੰ ਪਤਾ ਵਾ ਆਪਣਾ ਸਰੀਰ ਦਾ ਫਿਊਚਰ ਕਿਵੇਂ ਬਣਾਉਣਾ, ਸਰੀਰ ਕਿਵੇਂ ਸਾਂਭਣਾ ਜੀ। ਸਰੀਰ ਦੇ ਨਾਲ ਨਾਲ ਸਾਰਾ ਕੁਝ ਦੇਖਣਾ ਪੈਂਦਾ ਜੀ ਉਹਨੂੰ।
ਨੰਬਰਦਾਰ ਸਾਹਿਬ ਵੀ ਪਹੁੰਚ ਗਏ ਨੇ। ਹਾਂ,
ਕਿਸਾਨ ਯੂਨੀਅਨ ਸਰਪੰਚਾਂ ਦੇ ਵੀਰ ਆਏ ਹੋਏ ਆ।
ਜੇ ਆਪਾਂ ਇਹ ਚੀਜ਼ਾਂ
ਉਧਰਲੇ ਪਾਸੇ ਆ ਜਾਓ, ਇੱਧਰਲੇ ਪਾਸੇ ਆ ਕੁਰਸੀ।
ਐਗਰੀ ਕਰਦੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਹਰ ਇੱਕ ਬੰਦਾ ਕੋਆਪਰੇਟ ਕਰੂਗਾ।
ਹਾਂਜੀ ਹਾਂਜੀ, ਜ਼ਰੂਰ। ਰੋਕੋ ਬਾਈ ਰੋਕੋ।
ਪਿੰਡ ਦੇ ਵੀ ਕਹਿਣਗੇ ਮੁੰਡਾ ਵਧੀਆ ਗੇਮ ਖੇਡਦਾ, ਸ਼ਹਿਰ ਦੇ ਵੀ ਕਹਿਣਗੇ ਮੁੰਡਾ ਵਧੀਆ ਗੇਮ ਦੇ ਵਿੱਚ ਆਇਆ।
ਜਕਾਰੇ ਦੇ ਨਾਲ ਪਹਿਲਾ ਮੈਚ ਸ਼ੁਰੂ ਹੋਣ ਜਾ ਰਿਹਾ, ਜਿੱਥੇ ਦੂਜੇ ਨੂੰ ਤੇ ਤੀਜੇ ਨੂੰ ਕਾਲਾ ਕਰਕੇ ਰੱਖਦੀ ਕਵਾਂ।
ਬਟ ਗੇਮ ਛੱਡ ਕੇ ਮੋਟਰਸਾਈਕਲਾਂ 'ਤੇ ਘੁੰਮਣਾ, ਦੂਜੀਆਂ ਗੱਲਾਂ ਘੁੰਮਣਾ ਫਿਰਨਾ, ਪਲਾਜ਼ਿਆਂ 'ਚ ਜਾਣਾ, ਵੈਸਟਰਨ ਮਾਲ ਜਾਣਾ, KFC ਜਾਣਾ, ਮੈਕਡੋਨਲਡ ਜਾਣਾ, ਉਹ ਗੱਲਾਂ ਕੋਈ ਫੋਲੋ ਨਹੀਂ ਕਰਦੀਆਂ ਹੈਗੀਆਂ।
ਇਹ ਟਰੈਕਟਰ ਕਹਿੰਦੇ ਖਾਨਪੁਰ ਤੋਂ ਪੁੱਜਿਆ ਪਿੰਦਰ ਨਾਮ ਆ। ਜਕਾਰੇ ਦੇ ਨਾਲ ਜਿਹੜੀ ਅੱਜ ਦੇ ਇਸ ਟੂਰਨਾਮੈਂਟ ਦੇ ਪਹਿਲੇ ਮੁਕਾਬਲੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਮੇਰੇ ਵੀਰੋ।
ਜਿਹੜੀ ਚੀਜ਼ਾਂ ਇਹ ਟੂਰਨਾਮੈਂਟ ਆ ਪਿੰਡਾਂ ਦਾ, ਖੇਤਾਂ ਦੇ ਵਿੱਚ ਕਰਾਇਆ ਜਾ ਰਿਹਾ,
ਬੋਲੇ
ਸਤਿ ਸ੍ਰੀ ਅਕਾਲ।
ਕਟਾਰੀ ਪਿੰਡ ਦੇ ਵਿੱਚ, ਰਾੜਾ ਸਾਹਿਬ ਦੀ ਪਵਿੱਤਰ ਧਰਤੀ ਦੇ ਨਾਲ ਪਿੰਡ ਪੈਂਦਾ ਜੀ 2 ਕਿਲੋਮੀਟਰ 'ਤੇ ਕਟਾਰੀ ਪਿੰਡ, ਉੱਥੇ ਇਹ ਟੂਰਨਾਮੈਂਟ ਆ।
ਇਹ ਕਹਿੰਦੇ ਖਾਨਪੁਰੀਆ ਪਿੰਦਰਾ ਮੇਰੇ ਵੀਰੋ ਕੈਨੇਡਾ ਤੋਂ ਪੁੱਜਿਆ ਹੋਇਆ। ਕੈਨੇਡਾ ਦੇ ਕਹਿੰਦੇ ਬਰੈਂਪਟਨ ਸ਼ਹਿਰ ਦੇ ਵਿੱਚ ਰਹਿੰਦਾ ਮੇਰੇ ਵੀਰੋ ਖਾਨਪੁਰੀਆ ਪਿੰਦਰ।
ਕਿੰਨੇ ਉਤਸ਼ਾਹ ਨਾਲ ਕੀਤਾ ਹੋਇਆ, ਸਾਰੇ ਬੱਚੇ ਦੇਖਦੇ ਨੇ, ਕਿੰਨਾ ਇੰਟਰਸਟਿਡ ਆ।
ਲਓ ਮੁਕਾਬਲਾ ਇਸ ਵੇਲੇ ਸ਼ੁਰੂ ਹੋਣ ਲੱਗਿਆ।
ਤਾਂ ਮੈਂ ਤਾਂ ਇੱਕ ਹੀ ਗੱਲ ਕਹੂੰਗਾ ਬਾਈ ਜੀ ਵੀ ਇਹ ਟੂਰਨਾਮੈਂਟ ਹਰ ਇੱਕ ਪਿੰਡ ਪਿੰਡ ਦੇ ਵਿੱਚ ਹੋਣਾ ਚਾਹੀਦਾ।
ਆਹ ਕਹਿੰਦੇ ਲਾਲ ਘੋੜਾ ਲੈ ਕੇ ਪੁੱਜ ਗਿਆ। ਉਹ
ਦੇਖੋ ਟਰੈਕਟਰ ਕਿੱਦਾਂ ਧੂੰਆਂ ਮਾਰ ਰਿਹਾ,
ਲਾਲ ਘੋੜਾ ਲਾਲ ਘੋੜਾ ਕਹਿੰਦੇ ਸਤੰਦਰ ਆ।
ਕਿੰਨਾ ਜ਼ੋਰ ਲੱਗ ਰਿਹਾ ਟਰੈਕਟਰ ਦਾ, ਇਹਦੇ ਵਿੱਚ ਉਤਸ਼ਾਹ ਇੰਨਾ ਵਾ ਹੱਦ ਨਾਲੋਂ ਵੱਧ।
ਉਹ ਸਤੰਦਰ ਟਰੈਕਟਰ ਜੱਗੇ ਕਿੱਥੇ ਬਣਦਾ, ਜਾਣਕਾਰੀ ਦਿਓ। ਇਹ ਗੱਭਰੂ ਦਾ ਜਰਾ ਸਤੰਦਰ ਫਸਟ ਕਿੱਥੇ ਬਣਦਾ?
ਤਾਂ ਮੈਂ ਤਾਂ ਇਹੀ ਬੱਚੇ ਨੂੰ ਇੱਕ ਮੇਰਾ ਮੈਸੇਜ ਹੈ ਜੀ ਵੀ ਜਿਹੜੇ ਗੇਮਾਂ ਖੇਡਦੇ ਹੋ ਤੁਸੀਂ ਮੋਬਾਇਲ 'ਤੇ, ਇੰਸਟਾਗ੍ਰਾਮ 'ਤੇ, ਉਹ ਗੇਮਾਂ ਖੇਡਣੀਆਂ ਛੱਡ ਦਿਓ ਅਤੇ ਆਪਣਾ
ਇਹ ਕਹਿੰਦੇ ਬਰਨਾਲਾ ਜ਼ਿਲ੍ਹਾ, ਹੰਡਿਆਇਆ ਪਿੰਡ, ਹੰਡਿਆਇਆ ਪਿੰਡ ਬਰਨਾਲਾ ਜ਼ਿਲ੍ਹਾ, ਉੱਥੇ ਤਿਆਰ ਹੁੰਦਾ ਵੀਰੇ।
ਆਹ ਕੈਂਚੀਆਂ ਦੇ ਕਹਿੰਦੇ ਫੈਕਟਰੀ ਆ, ਉੱਥੇ ਬਣਦੇ ਆ ਮੇਰੇ ਵੀਰੋ, ਹੰਡਿਆਏ ਦੇ ਵਿੱਚ ਬਣਦਾ।
ਫੁੱਟਬਾਲ, ਕਬੱਡੀ ਜਿਹੜੀ ਆਪਣੀ ਗੇਮ ਆ ਮੇਨ, ਉਹਦੇ ਵੱਲ ਧਿਆਨ ਦਿਓ।
ਆਹ ਕਹਿੰਦੇ ਮੇਰੇ ਵੀਰੋ ਲਾਲ ਘੋੜਾ ਪਿੰਦਰ ਖਾਨਪੁਰੀਆ ਆਉਂਦਾ।
ਆਪਣਾ ਪੰਜਾਬ ਰੰਗਲਾ ਪੰਜਾਬ ਆ ਜੀ, ਇਹਦੇ ਵਰਗੀ ਕੋਈ ਨਾ ਹੋ ਸਕਿਆ। ਆਲ ਇੰਡੀਆ ਦੇ ਵਿੱਚ ਘੁੰਮਿਆ ਮੈਂ, ਆਲ ਵਰਲਡ ਦੇ ਵਿੱਚ ਘੁੰਮਿਆ ਮੈਂ, ਬਟ ਆਪਣੇ ਪੰਜਾਬ ਵਰਗਾ ਕੋਈ ਨਹੀਂ ਹੈਗਾ ਜੀ।
ਕਹਿੰਦੇ ਉਹ ਰੇੜੇ ਵਾਂਗੂ ਕਿਤੇ ਲਾਲ ਤਾਂ ਕਰਕੇ ਇਹ ਫਿੱਕੀ ਹੈ। ਹਾਂ, ਉਸੇ ਕਰਕੇ ਟਰੈਕਟਰ ਪਾ ਦਿਓ ਵੀਰੇ, ਬੰਦੇ ਬਾਹਲੇ ਚੜਨਗੇ।
ਜਿੰਨੀ ਹਰਿਆਲੀ ਹੈ ਇੱਥੇ, ਪਰਸਨੈਲਿਟੀ ਹੈ ਚੰਡੀਗੜ੍ਹ ਦੇ ਵਿੱਚ, ਸਿਟੀ you, ਉਹ ਪੰਜਾਬ ਦੀ ਰਾਜਧਾਨੀ ਹੈ ਜੀ।
ਬੈਠੋ ਸਰ, ਬੈਠੋ ਪਲੀਜ਼। ਹਾਂ, ਚੇਅਰ ਲਓ ਸਰ ਚੇਅਰ, ਨਾਲ ਇੱਕ ਕਾਪੀ।
ਬਟ ਇਹੀ ਕਹੂੰਗਾ ਮੈਂ ਤਾਂ ਲਾਸਟ ਦੇ ਵਿੱਚ ਵੀ ਜਿੱਥੇ ਮਰਜ਼ੀ ਘੁੰਮ ਫਿਰ ਲਓ
ਬਹੁਤ ਧੰਨਵਾਦ। ਆਓ ਸਾਹਮਣੇ ਗੱਡੀ ਭਾਵੇਂ ਥੋੜੀ ਘੱਟ ਲੱਗਦੀ ਹੈ ਟਰੈਕਟਰ ਦੀ, ਪਰ ਪੋਜੀਸ਼ਨ ਵਧੀਆ, ਗਰਾਊਂਡ ਵਧੀਆ, ਮੇਰਾ ਖੇਡੂ ਜਾਂਦਾ।
ਅਤੇ ਟੂਰਨਾਮੈਂਟ ਹਰ ਇੱਕ ਪਿੰਡ ਦੇ ਵਿੱਚ ਹੋਣਾ ਬਹੁਤ ਹੀ ਜ਼ਰੂਰੀ ਹੈ ਬਾਈ ਜੀ।
ਉਹ ਮੇਲਾ ਕਟਾਰੀ ਪਿੰਡ ਦਾ, ਸਮੂਹ ਗ੍ਰਾਮ ਪੰਚਾਇਤ ਤੇ ਨਗਰ ਨਿਵਾਸੀ ਪਿੰਡ Katari the ਤਰਫੋਂ।
ਇਹ ਮੇਰਾ ਮੈਸੇਜ ਹੈ ਕਾਕਾ ਪ੍ਰਧਾਨ ਕਟਾਰੀ ਬੰਨੀ। Thank you, love you truck ਭਰ ਗਏ।
ਉਹ ਮੇਰੇ ਵੀਰੋ, ਅੱਜ ਦਾ ਇਹ ਜਿਹੜਾ ਖੇਡ ਮੇਲਾ ਉਹ ਸ਼ੁਰੂ ਹੋ ਚੁੱਕਿਆ, ਕਿਉਂਕਿ ਪਹਿਲਾਂ ਸਿੰਪਲਾਂ ਦੇ ਚੱਲੇ 33 ਟਰੈਕਟਰ ਨੇ। ਜੱਗਾ ਜੀ ਕੰਮ ਖਿੱਚ ਕੇ ਰੱਖੋ ਤੇ ਨਾਲ ਜੈਲੀ ਵੀਰੇ ਥੱਲਾ ਭੇਜੋ ਥੱਲਾ।
ਅਗਲਾ ਟਰੈਕਟਰ ਵੀਰਾ ਜੀ ਜਲਦੀ ਆਪਾਂ ਲੈ ਆਈਏ ਬਈ। ਜਿਹੜੇ ਜਦੋਂ ਆਪਾਂ ਕਾਨੇ ਪਾਉਂਦੇ ਸੀ ਐਂਟਰੀਆਂ ਵਾਲੇ ਨਾਂ ਲਿਖੇ ਸੀ, ਕਿਹੜੇ ਟਰਾਲੀਆਂ ਤੇ ਸਟੇਜਾਂ ਤੇ, ਉਹ ਦੋ ਪੇਜ ਜਿਹੜੇ ਵੀਰਾਂ ਕੋਲੇ ਨੇ, ਉਹ ਸਾਡੇ ਕੋਲੇ ਭੇਜ ਦਿਓ ਸਰ। ਧੰਨਵਾਦ ਕਰਦੇ ਆ।
ਲਾਲ
ਖੜ ਗਿਆ, ਫੇਰ ਟੁੱਟ ਗਿਆ।
ਹੈਲੋ ਜੀ।
ਖੜ ਗਿਆ। ਖੜ ਗਿਆ ਬਾਈ, ਟੋਚਨ ਪਊ ਹੁਣ ਇਹਨੂੰ।
ਹੈਲੋ, ਜੇਸੀਬੀ ਕਿੱਧਰ ਦੀ ਦਿਖਾਈਏ? ਜੇਸੀਬੀ ਵਾਲਾ, ਜੇਸੀਬੀ ਆ ਰਹੀ ਹੈ ਜੀ। ਦੂਜਾ ਨੰਬਰ, ਦੂਜੇ ਨੰਬਰ ਵਾਲਾ ਹੈਗਾ ਬਈ, ਹੱਥ ਖੜਾ ਕਰਕੇ ਦੱਸੋ। ਨਹੀਂ, ਤੀਜੇ ਨੰਬਰ ਵਾਲਾ ਆਵੇ ਟਰਾਲੀ ਦੇ ਨੇੜੇ। ਦੂਜੇ ਵਾਲਾ ਹੈਗਾ ਤਾਂ ਆ ਜੇ, ਨਹੀਂ ਤੀਜੇ ਵਾਲਾ ਜਗ੍ਹਾ ਜੀ ਇੱਕ ਵਾਰੀ ਫੋਟੋ ਖਿੱਚ ਲਓ। ਚਾਹ ਦੀ ਪ੍ਰਮੋਟ ਨਾ ਭੁੱਲ ਕੇ। ਗੁਰਮੀਤ ਘੁੰਗਰਾਲਾ 605। ਸਾਡਾ ਇਦਾਂ ਦੀ ਫੀਲਿੰਗ ਲੱਗਦੀ ਹੈ ਜਿਵੇਂ ਬੱਸ ਦੇ ਵਿੱਚ ਭੀੜ ਵਾਧੂ ਹੁੰਦੀ, ਆਪਾਂ ਖੜੇ ਜਾਂਦੇ ਹੁੰਦੇ ਆ, ਜਾਂ ਸਟਾਰ ਦੇ ਮੇਲੇ ਤੇ ਟਰਾਲੀ ਤੇ ਇਦਾਂ ਖੜ ਕੇ ਜਾਂਦੇ ਹੁੰਦੇ ਸੀਗੇ। ਉੱਥੇ ਝਲੀਟੇ ਦਾ ਅਖਾੜਾ ਵੇਲੇ ਆਉਂਦਾ ਹੁੰਦਾ ਸੀ, ਪਰ ਅੱਜ ਟਰਾਲੀ 'ਚ ਸਾਡੇ ਬਾਲੀ ਖੱਤੜਾ ਜੀ ਬੈਠੇ ਨੇ, ਇਹਨਾਂ ਦਾ ਵੀ ਪਾਵੋ ਲਾ ਕੇ।
ਇੱਥੇ ਤੈਨੂੰ ਕਿਹਾ ਨਹੀਂ, ਇੱਥੇ ਜ਼ੋਰ ਲੱਗਣਾ। ਗੇਅਰ ਛੋਟਾ ਕਰਨਾ ਪੈਂਦਾ ਨਾ ਉਰੇ ਮੋੜ ਤੇ।
ਅਗਲਾ ਟਰੈਕਟਰ ਆ ਜੀ ਜਿਹੜਾ, ਉਹ ਗਰਾਊਂਡ ਦੇ ਵਿੱਚ ਆਵੇ। ਗੁਰਮੀਤ ਘੁੰਗਰਾਲਾ 605, ਬਲਵੀਰ ਸੋਨਾਲੀਕਾ, ਇਹ ਵੀ ਟਰੈਕਟਰ ਗਰਾਊਂਡ ਦੇ ਨੇੜੇ ਰਹੇਗਾ, ਬਲਵੀਰ ਸੋਨਾਲੀਕਾ।
ਰਾਤ ਦੇ 1-2 ਵਜੇ ਜਦੋਂ।
ਟਰਾਲੀ ਪਾ ਕੇ ਲਿਆਓ ਜੀ। ਵੀਰੋ ਜੀ ਆ ਜਾਓ। ਤੂੰ ਮਿਸ, ਤੈਨੂੰ ਇੱਕ ਮਿੰਟ, ਤੈਨੂੰ ਮਿਸ ਕੀਤਾ ਸੀ ਵੀ ਤੂੰ ਹੈ ਕਿੱਥੇ ਸੀ?
ਲਾਡੀ ਜੀ, ਉਧਰ ਅਰਸ਼ ਭੀਖੀ ਤੇ ਹਰਮਨ ਖੱਟੜਾ ਸਾਡੇ ਵੀਰ ਪੁੱਜੇ ਹੋਏ ਆ। 27 ਮਾਰਚ ਹੋਣੀ ਹੈ ਕਹਿੰਦੇ ਭੀਖੀ ਪਿੰਡ ਦੇ ਵਿੱਚ ਵਾਲੀਬਾਲ 31 ਦਾ ਕਹਿੰਦੇ ਮਹਾਕੁੰਭ ਜਿਹੜਾ ਕਰਵਾਇਆ ਜਾ ਰਿਹਾ ਹੈ, ਜਿੱਥੇ ਪਹਿਲਾ ਇਨਾਮ 1,21,000, ਦੂਜਾ ਇਨਾਮ 71,000 ਹੈ। ਸਾਡੇ ਵੀਰ ਜਿਹੜੇ ਉਹ 27 ਮਾਰਚ ਭੀਖੀ ਪਿੰਡ ਦੇ ਵਿੱਚ ਵਾਲੀਬਾਲ ਦੇ ਮੈਚ ਕਰਵਾਏ ਜਾਣਗੇ। ਪ੍ਰਦੀਪ ਸਿੰਘ ਜੀ ਚੀਮਾ ਟਰਾਲੀ ਕੋਲ ਪੁੱਜਣ ਜੀ।
ਹੈਲੋ ਬਾਈ ਜੀ, ਕਮੇਟੀ ਜਿਹੜੀ ਫੈਸਲਾ ਲੈ ਰਹੀ ਆ ਵੀ ਵੈਸੇ ਤਾਂ ਇਦਾਂ ਦਾ ਕੰਮ ਨਾ ਹੋਵੇ, ਪਰਮਾਤਮਾ ਅੱਗੇ ਇਹੀ ਅਰਦਾਸ ਹੈ, ਪਰ ਜੇ ਇਹ ਲੀਹ ਕਹਿੰਦੇ ਖਰਾਬ ਹੋ ਗਈ ਤਾਂ ਵੀਰੇ ਉਹ ਮੈਚ ਰੋਕ ਕੇ ਉਹ ਲੀਹ ਦੀ ਸੈਟਿੰਗ ਕੱਚੀ ਜਾਂ ਮਿੱਟੀ ਪਾਈ ਜਾਊ ਤੇ ਫੇਰ ਮੈਚ ਹੋਣਗੇ, ਨੋਟ ਕਰ ਲਓ ਜੀ ਸਾਰੇ ਟਰੈਕਟਰਾਂ ਵਾਲੇ ਭਰਾ। ਕਮੇਟੀ ਵੱਲੋਂ ਜਿਹੜੀ ਇਹ ਪਹਿਲਾਂ ਜਿਹੜੀ ਅਨਾਉਂਸ ਕਰਵਾਈ ਗਈ ਹੈ ਅਨਾਉਂਸਮੈਂਟ। ਇੰਦਰ ਬਾਈ, ਲੈ ਆ ਟਰੈਕਟਰ ਯਾਰ, ਬਹੁਤ ਟਾਈਮ ਹੋ ਗਿਆ ਬਾਈ, ਲੈ ਆਓ ਜਾਂ ਲੈ ਆਓ ਟਰੈਕਟਰ ਲਿਆਓ।
ਤਰਨ ਸਪੇਨ ਸਾਡਾ ਵੀਰ, ਉਹਦਾ ਵੀ ਬਹੁਤ ਵੱਡਾ ਯੋਗਦਾਨ ਆ, ਵੱਡਾ ਧੰਨਵਾਦ ਆ ਤਰਨ ਸਪੇਨ। ਇੱਕ ਸਿੰਮਾ ਨੰਗਲਾ ਤੋਂ ਬੱਚਾ ਜੀ, ਉਹ ਟਰਾਲੀ ਕੋਲ ਆ ਕੇ ਮਿਲੇ। ਸਿੰਮਾ ਨੰਗਲਾ, ਕਾਲਾ ਪੰਨੂ ਜੀ, ਉਹ ਵੀ ਆ ਜਾਣ ਜੀ। ਸੁਖਵੰਤ ਸਿੰਘ ਡਕੌਂਦਾ ਪ੍ਰਧਾਨ ਮਨਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਆ। 100 ਪੁੱਜ ਗਿਆ, ਇਹਦਾ ਮਾਣ ਜ਼ਰੂਰ ਕਰਿਓ ਜੀ। ਇਹ ਕਵਿੰਦਰ ਸਿੰਘ ਜੀ ਮੰਡੇਰ ਸਾਹਿਬ, ਉਹਨਾਂ ਵੱਲੋਂ 100 ਲਾਲੀ ਦੇ ਲਈ ਪੁੱਜਦਾ ਹੋ ਗਿਆ, ਧੰਨਵਾਦ ਕਰਦੇ ਹਾਂ। ਸਾਰੀ ਸੰਗਤ ਮਾਣ ਜ਼ਰੂਰ ਕਰੇ ਇਸ ਵੀਰ ਦਾ, ਕਿਉਂਕਿ ਟੂਰਨਾਮੈਂਟਾਂ ਤੋਂ ਘਰ ਦਾ ਗੁਜ਼ਾਰਾ ਚੱਲਦਾ, ਆਪਣੀ ਕਲਾ ਦਾ ਪ੍ਰਦਰਸ਼ਨ ਕਰਦਾ। ਸਾਰੀ ਸੰਗਤ ਮਾਣ ਜ਼ਰੂਰ ਕਰਿਓ। ਸਤਵੰਤ ਸਿੰਘ ਜੀ ਖੱਟੜਾ, ਡਕੌਂਦਾ ਪਾਰਟੀ ਦੇ ਪ੍ਰਧਾਨ ਆ ਸਤਵੰਤ ਸਿੰਘ ਜੀ ਖੱਟੜਾ ਸਾਹਿਬ ਆਏ ਆ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ।
ਜੇਸੀਬੀ ਵਾਲਾ ਵੀਰ ਟਰਾਲੀ ਦੇ ਕੋਲੇ ਜਾਵੇ ਜੀ, ਟਰੈਕਟਰ ਦੀ ਹੁੱਕ ਪਵਾਉਣੀ ਹੈ। ਜੇਸੀਬੀ ਵਾਲਾ ਵੀਰ ਟਰਾਲੀ ਕੋਲੇ ਜਾਵੇ ਵੀਰੇ। ਗੁਰਮੀਤ ਘੁੰਗਰਾਣੇ ਨੂੰ ਲਾਸਟ ਕਾਲ ਆ, ਗਰਾਊਂਡ ਦੇ ਵਿੱਚ ਰਵੇ, ਨਹੀਂ ਤਾਂ ਉਸ ਤੋਂ ਬਾਅਦ ਡਾਕਟਰ ਵੀਰੇ, ਫੈਸਲਾ ਕਮੇਟੀ ਲਊਗੀ।
ਮਨਜੀਤ ਸਿੰਘ ਜੀ, ਬਲਾਕ ਪ੍ਰਧਾਨ ਵੇਹਲੋਂ ਡਕੌਂਦਾ, ਉਹ ਪੁੱਜੇ ਹੋਏ ਆ, ਬਹੁਤ ਵੱਡਾ ਧੰਨਵਾਦ ਹੈ। ਕਿਸਾਨ ਯੂਨੀਅਨ ਵਾਲੇ ਸਾਡੇ ਵੀਰ ਨੇ, ਬਹੁਤ ਬਹੁਤ ਧੰਨਵਾਦ ਹੈ। ਸੀਰਤ ਖੱਟੜਾ, ਪ੍ਰਭ ਖੱਟੜਾ, ਦਿਲਪ੍ਰੀਤ ਪੰਨੂ, ਉਹਨਾਂ ਵੀਰਾਂ ਦੇ ਬਹੁਤ ਧੰਨਵਾਦ ਆ।
ਪੰਚ ਟਰਾਲੀ ਕੋਲੇ ਆਓ ਜੀ। ਬਾਈ, ਇਹ ਟਰੈਕਟਰ ਭੇਜੀਏ ਜੀ, ਜੇਸੀਬੀ ਦਾ ਆਪਣੇ ਆਪ ਬਾਰੇ। ਜੇਸੀਬੀ ਆਓ ਜੀ। ਮੂਹਰੇ ਕੋਈ ਟੋਚਨ ਵਾਲਾ ਟਰੈਕਟਰ ਰੈਡੀ ਹੈ ਜੀ। ਮੋਬਾਈਲ ਵਾਲਾ ਟਾਈਮ ਲਾਉਂਦਾ ਤੂੰ। ਲਓ ਸਾਹਮਣੇ ਦੇਖੋ ਮੇਰੇ ਵੀਰੋ। ਲਓ ਸਹਾਰੇ ਅਜੇ ਬੱਚੇ ਨੇ ਕਹਿੰਦੇ ਮੋਬਾਈਲ ਕੱਢ ਲਿਆ, ਕਹਿੰਦਾ ਟਾਈਮ ਮੈਂ ਲਾਉਣਾ। ਪਰ ਦੂਜੇ ਪਾਸੇ ਹੁਣ ਟਾਈਮ ਤਾਂ ਟਰੈਕਟਰ ਨੇ ਲੱਗਣਾ, ਆਪਾਂ ਤਾਂ ਟਾਈਮ ਫੜਨਾ ਹੈ, ਆਪਾਂ ਤਾਂ ਟਾਈਮ ਫੜਨਾ, ਟਾਈਮ ਲਾਉਣਾ ਟਰੈਕਟਰ ਨੂੰ ਮੇਰੇ ਮਿੱਤਰੋ।
ਆਹ ਦੇਖ ਮੁੰਡੇ
ਇਹ ਕਹਿੰਦੇ ਦੂਜੇ ਨੰਬਰ ਵਾਲਾ, ਤੀਜੇ ਨੰਬਰ ਵਾਲਾ ਟਰੈਕਟਰ ਪੁੱਜ ਗਿਆ। ਔਰ ਸਾਹਮਣੇ ਰਵੇ ਬੰਦਾ ਵੀ ਸੋਚੀ ਜਾਂਦੇ ਨੇ ਵੀ ਤਰੀਕ ਕਿਹੜੀ ਰੱਖੀ ਜਾਵੇ,
ਇਹ ਮਾਰਦਾ ਜ਼ੋਰ।
ਇਹ ਲੈ ਜੂ।
ਉਹ ਵੀ ਸੋਚੀ ਜਾਂਦੇ ਨੇ ਮੇਰੇ ਮਿੱਤਰੋ। ਐਨ ਕਹਿੰਦੇ ਵੀ ਗੱਲਾਂ ਟਿਕਾਣੇ ਲੱਗਦੀਆਂ ਜਾਂਦੀਆਂ ਨੇ।
ਜਾਂਦਾ ਨਾ ਮੈਂ ਗੋਲੀ ਵਾਂਗੂ।
ਉਹ ਬੱਲੇ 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 ਹੁੰਦੀ ਹੋਈ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਇਹ ਕਹਿੰਦੇ ਪਾਇਲਟ ਕੈਨੀ ਗੋਸਲਾ, ਇਹ ਟਰੈਕਟਰ ਦਾ ਬੇਲ ਪ੍ਰਿੰਟ ਆ, ਸੁੱਖਾ ਜੈਲਦਾਰ ਉਹਦਾ ਸਪਾਂਸਰ ਕੀਤਾ ਹੋਇਆ ਟਰੈਕਟਰ ਆ।
ਇੱਕ ਸਪੀਡ ਤੇ ਜਾ ਰਿਹਾ। ਇੱਥੇ ਆ ਗਈ ਪੰਗਾ। ਇੱਥੇ ਆ ਗਈ ਪੰਗਾ। ਨਹੀਂ ਪੈਂਦਾ।
ਤੇ ਨਾਲ ਕਹਿੰਦੇ ਉਹ ਕਹਿੰਦੇ ਨੱਚਦਾ ਟੱਪ ਨਹੀਂ ਆਉਂਦਾ ਜੱਟਿਆ, ਨੱਚਦਾ ਟੱਪ ਨਹੀਂ ਆਉਂਦਾ।
ਨੱਚਦਾ ਆਉਂਦਾ, ਨੱਚਦਾ ਭਾਈ।
ਹਾਂ ਬਾਉਂਦੇ ਮਰੋੜ ਉਹ ਮੇਰੇ ਵਾਲੀ ਟਰਾਲੀ ਦੀ ਸ਼ਾਨ ਬੱਚਿਆ ਕੌਣ ਬਣਿਆ ਹੋਇਆ, ਦੇਖੀ ਕੌਣ ਖੜਾ ਟਰਾਲੀ ਦੇ ਵਿੱਚ, ਉਹ ਟਰਾਲੀ 'ਚ ਕੌਣ ਖੜਾ ਹੈ? ਉਹ ਸਾਹਮਣੇ ਕਹਿੰਦੇ ਸਾਰੀ ਆਹ ਜਸਵੰਤ ਸਿੰਘ ਸੋਲੋ ਵਾਲਾ ਅਸੀਂ ਜਾਂਦਾ ਮੇਰੇ ਵੀਰੋ।
ਇਹ ਪੁਰਾਣੇ ਇਹ
ਬੱਲੇ ਬੱਲੇ ਹੋਈ ਪਈ ਆ, ਟਰਾਲੀ ਵਾਲੀ ਟਰਾਲੀ ਪਾ ਦੋ, ਧੂਣਾ ਕੱਟਦੀ ਜਾਂਦੀ ਆ ਟਰਾਲੀ।
ਆ
ਇਹ ਹੈ ਤੇ ਗੋਗੀ ਮਾਜਰੇ ਦੀ ਟਰਾਲੀ ਆ।
ਕਿੰਨੇ ਕਿਹੜੇ ਲਾਉਣੇ ਆ?
ਵੀਰਾ ਜੀ, ਬਹਿ ਕੇ ਮੈਚ ਦੇਖ ਲਓ, ਮੈਚ ਬਹਿ ਕੇ ਦੇਖ ਲਓ, ਗੱਲਾਂ ਟਿਕਾਣੇ ਲੱਗਦੀਆਂ ਜਾਂਦੀਆਂ ਨੇ। ਇਸ ਤੋਂ ਬਾਅਦ ਗੁਰਮੀਤ ਘੁਰਾਣਾ ਤਿਆਰੀ ਦੇ ਵਿੱਚ ਰਵੇ, ਗੁਰਮੀਤ ਘੁਰਾਣਾ ਤਿਆਰੀ ਦੇ ਵਿੱਚ ਰਵੇ। ਤੇ ਦੂਜਾ ਮੈਚ, ਤੀਜਾ ਮੈਚ ਪ੍ਰਿੰਸ ਟਰੈਕਟਰ
ਲੈ ਗਿਆ ਪਹਿਲਾਂ ਆ ਆ ਕੀ ਹੋ ਗਿਆ ਉਹਨੂੰ? ਉਹਨੂੰ ਕੀ ਹੋ ਗਿਆ? ਇਹ ਕੀ?
ਇੱਕ ਹੀ ਚੱਕਰ ਲਾਉਣਾ ਜੀ, ਇੱਕ ਲਾ ਦਾਂ।
ਦੋ ਲਾਉਣੇ।
ਦੋ ਲਾਉਣੇ।
ਫਿਲਟਰ ਪਾੜ ਗਿਆ ਉਹਦੇ ਮੈਨੂੰ ਲੱਗਦਾ।
ਬਈ ਗੁਰਮੀਤ ਘੁੰਗਰਾਣਾ 605, ਉਹ ਟਰੈਕਟਰ
ਜੇਸੀਬੀ ਵਾਲੇ ਨਹੀਂ ਚੱਕਣ ਦਾ ਮਗਰ।
ਹਾਂ।
ਗੁਰਮੀਤ ਘੁੰਗਰਾਣਾ।
ਦੋਏ ਗਏ।
ਸਹੀ ਗੱਲ ਹੈ ਜੀ।
ਕੱਲ ਕਹਿੰਦੇ ਇਹ ਤੋਂ ਵੱਧ ਸੀਗੀ ਦਲਦਲ ਉੱਥੇ ਖੜੀ।
ਕੱਲ ਪਤਾ ਨਹੀਂ ਕੌਣ ਲੈ ਗਿਆ ਉੱਥੋਂ ਨਾਮ।
ਇੱਥੇ ਆਏ 11.5 ਵਾਲੇ ਕਹਿੰਦੇ ਲੈ ਕੇ ਗਏ ਨੇ ਚਮਕੌਰ ਸਾਹਿਬ ਵਾਲੇ।
ਚਮਕੌਰ ਸਾਹਿਬ।